ਇਹ ਸਾਰੀ ਕੋਠੀ ਪੈਂਤੀ ਕੁ ਲੱਖ ਰੁਪਏ ਦੇ ਵਿੱਚ ਤਿਆਰ ਹੋ ਚੁੱਕੀ ਹੈ ਜੀ।
ਠੀਕ ਹੈ ਜੀ, ਵਿੱਚੇ ਕਿਚਨ, ਦਰਵਾਜ਼ੇ, ਸਾਰਾ ਮਤਲਬ ਜੋ ਹੁਣ ਆਪਾਂ ਨੂੰ ਦੇਖਣ ਨੂੰ ਮਿਲੂ।
ਹਾਂਜੀ, ਟੋਟਲ ਜੀ ਟੋਟਲ। ਇਹ ਸਾਡਾ ਜਿਹੜਾ ਫਲੱਸ਼ ਡੋਰ ਲੱਗਿਆ ਹੋਇਆ, ਨੋਵਾ ਕੰਪਨੀ ਦਾ ਫਲੱਸ਼ ਡੋਰ ਲੱਗਿਆ ਹੋਇਆ।
ਜੀ ਬਾਈ।
ਜਿਹੜੀ ਚੀਜ਼ ਆਪਾਂ ਕਲਾਇੰਟ ਨੂੰ ਕਹਿੰਦੇ ਹੁੰਦੇ ਆ ਵੀ ਪ੍ਰੋਪਰ ਇਹ ਵਾਟਰਪ੍ਰੂਫ, ਸਿਉਂਖ ਪ੍ਰੂਫ, ਮਤਲਬ ਕਿ ਐਡੇ ਪੱਲੇ 'ਚ ਆਮ ਕਲਾਇੰਟ ਕਹਿ ਦਿੰਦੇ, ਲੋਕ ਕਹਿੰਦੇ ਫੈਕਟਰੀ ਵਾਲੇ ਵੀ ਯਾਰ ਐਡੇ ਪੱਲੇ ਨੂੰ ਦੋ 'ਚ ਬਣਾਓ, ਆਪਾਂ ਇੱਕ 'ਚ ਇੰਸਟਾਲ ਕੀਤਾ ਜੀ।
ਹਾਂਜੀ।
ਔਰ ਸ਼ਾਵਰ ਵਾਲਾ ਆਪਾਂ ਇੱਥੇ ਸ਼ੈਂਕ ਦਿੱਤਾ ਜੀ ਇਹਨਾਂ ਨੂੰ, ਕਲਾਇੰਟ ਨੂੰ ਪ੍ਰੋਪਰ ਸ਼ਾਵਰ ਵਾਲਾ ਸ਼ੈਂਕ ਦਿੱਤਾ।
ਜਿੰਨ ਠੀਕ ਹੈ ਜੀ।
ਉਹਨਾਂ ਕੋਲੇ ਉੱਥੇ ਫੈਕਟਰੀ 'ਚ ਇੰਸਟਾਲ ਕਰਕੇ ਆਪਾਂ ਇੱਥੇ ਸੈਟਅਪ ਦਿੱਤਾ ਜੀ। ਅਸੀਂ ਐਕਸ਼ਨ ਟੇਸਾ ਦੀ ਗੱਲ ਕਰਦੇ ਹਾਂ H D H M R ਦੀ, ਉਹੀ ਸੇਮ ਐਕਸ਼ਨ ਟੇਸਾ ਹੀ ਇੱਥੇ ਲੱਗਿਆ ਹੋਇਆ।
ਉਹ ਗ੍ਰੀਨ ਦੇਖ ਸਕਦੇ ਹੋ।
ਹਾਂਜੀ ਬਿਲਕੁਲ ਜੀ, ਕੋਈ ਇਹ ਨਹੀਂ ਹੈਗਾ ਵੀ ਆਪਾਂ ਇੱਥੇ ਕੋਸਟਿੰਗ ਘੱਟ ਕਰਤੀ ਤਾਂ ਆਪਾਂ ਮਟੀਰੀਅਲ ਨਾਲ ਕੰਪਰੋਮਾਈਜ਼ ਕੀਤਾ, ਕਿ ਇੰਨੇ ਬਜਟ 'ਚ ਵੀ ਹਰ ਚੀਜ਼ ਇਹਨਾਂ ਨੇ ਬ੍ਰਾਂਡ ਲਾਈ ਹੈ ਜੈਗੁਆਰ।
ਬਿਲਕੁਲ ਜੀ ਬਾਈ।
ਔਰ ਦੇਖੋ ਤੁਸੀਂ ਕੁਆਲਿਟੀ ਕਿੰਨੀ, ਮਤਲਬ ਕਿ ਸ਼ੌਂਕ ਬੰਦੇ ਦਾ ਹਨਾ, ਇਹ ਸਾਰਾ ਸੈਂਸਰ ਵਾਲੀ ਹੈ ਜੀ।
ਠੀਕ ਹੈ ਬਾਈ ਜੀ। ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਬਹੁਤ ਹੀ ਨਾ ਪਿਆਰੀ ਜੀ ਕੋਠੀ ਲੈ ਕੇ ਆਏ ਆ। ਜਿਵੇਂ ਡਿਮਾਂਡ ਹੁੰਦੀ ਹੈ ਵੀ ਬਾਈ ਥੋੜਾ ਜਿਹਾ ਬਜਟ ਘੱਟ ਹੋਵੇ ਤੇ ਜਗ੍ਹਾ ਘੱਟ ਹੋਵੇ। ਸਾਢੇ ਕੁ ਤੇਈ ਸੌ ਸਕੁਅਰ ਫੁੱਟ ਦਾ ਏਰੀਆ ਹੈਗਾ ਤੇ ਬਜਟ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ, ਨਾਰਮਲੀ ਬਜਟ ਹੈਗਾ। ਤੇ ਇੱਥੇ ਆਪਣੇ ਦਰਵਾਜ਼ੇ ਵੀ ਆਪਣੇ ਸਿੰਘ ਡੋਰ ਹੱਬ ਦੇ ਲੱਗੇ ਆ ਤੇ ਹੋਰ ਜਿੰਨਾ ਇੰਟੀਰੀਅਰ ਦਾ ਕੰਮ ਹੋਇਆ ਉਹ ਬਾਈ ਜੀ ਗਣਪਤੀ ਫੈਕਟਰੀ ਤੋਂ ਆਪਣਾ ਜੱਗੀ ਵੀਰ ਹੈਗਾ, ਇਹਨਾਂ ਨੇ ਕੀਤਾ ਹੋਇਆ ਤੇ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੱਗੀ ਬਾਈ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸ ਦਈਏ ਤੇ ਫੈਕਟਰੀ ਦਾ ਨਾਮ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਆਪਣਾ ਨਾਮ, ਮੇਰਾ ਨਾਮ ਜੀ ਜਗਦੀਪ ਕੁਮਾਰ ਜੱਗੀ ਜੀ, ਸ਼੍ਰੀ ਗਣਪਤੀ ਇੰਡਸਟਰੀ ਮਾਡੂਲਰ ਕਿਚਨ।
ਜੀ
ਨਾਲ ਆਪਾਂ ਜਿਵੇਂ ਤੁਸੀਂ ਦੱਸਿਆ ਹੀ ਹੈ ਸਿੰਘ ਡੋਰ ਹੱਬ ਪੱਲਿਆਂ ਦਾ, ਇਹ ਸਾਰਾ ਕੋਠੀ ਦਾ ਟੋਟਲ ਇੰਟੀਰੀਅਰ ਦਾ ਕੰਮ ਆਪਣੇ ਕੰਨੀ ਹੋਇਆ ਹੋਇਆ ਜੀ।
ਜੀ ਜੀ ਠੀਕ ਹੈ ਬਾਈ
ਇਹਨੂੰ ਆਪਾਂ ਆਪਾਂ ਅੰਦਰ ਚੱਲ ਕੇ ਦਿਖਾਉਂਦੇ ਹਾਂ ਸਾਰਾ ਕੁਝ।
ਜੀ। ਤੇ ਬਾਈ ਪਹਿਲਾਂ ਬਾਹਰੋਂ ਜਿਵੇਂ ਬਹੁਤ ਸੋਹਣੇ ਲੱਗਦੇ, ਜਿਵੇਂ ਯੂਪੀਵੀਸੀ ਵਿੰਡੋ ਹਨਾ ਆਪਣਾ ਸਾਰਾ ਲੱਗਿਆ।
ਇਹ ਹਾਂਜੀ ਯੂਵੀ ਪੀਵੀਸੀ ਦਾ ਵੀ ਬਾਈ ਜੀ ਕੰਮ ਆਪਾਂ ਆਪ ਸ਼ੁਰੂ ਕਰ ਦਿੱਤਾ, ਇਹ ਵੀ ਆਪਣਾ ਹੀ ਇੰਸਟਾਲ ਕੀਤਾ ਹੋਇਆ ਇੱਥੇ।
ਠੀਕ ਹੈ ਠੀਕ ਹੈ। ਕਿੰਨਾ ਬਾਈ ਇਹ ਜਿਵੇਂ ਸਾਢੇ ਤੇਈ ਸੌ ਸਕੁਅਰ ਫੁੱਟ ਏਰੀਆ ਤੇ ਇਹਦਾ ਬਜਟ ਕਿੰਨਾ ਹੈਗਾ ਸਾਰੇ ਦਾ ਕਰਦਾ ਜਿਵੇਂ?
ਹਾਂਜੀ, ਬਜਟ ਵੀਰੇ ਇਹਦਾ ਸਾਰੇ ਦਾ ਜੋ ਸਟਰਕਚਰ ਹੁਣ ਤੱਕ ਤਿਆਰ ਹੋ ਚੁੱਕਿਆ, ਵਿਦ ਆਪਾਂ ਵੁਡਨ ਦਾ ਅੰਦਰ ਕੰਮ ਦਿਖਾਵਾਂਗੇ, ਇਹ ਸਾਰੀ ਕੋਠੀ ਪੈਂਤੀ ਕੁ ਲੱਖ ਰੁਪਏ ਦੇ ਵਿੱਚ ਤਿਆਰ ਹੋ ਚੁੱਕੀ ਹੈ ਜੀ।
ਠੀਕ ਹੈ ਜੀ, ਵਿੱਚੇ ਕਿਚਨ, ਦਰਵਾਜ਼ੇ, ਸਾਰਾ ਮਤਲਬ ਜੋ ਹੁਣ ਆਪਾਂ ਨੂੰ ਦੇਖਣ ਨੂੰ ਮਿਲੂ।
ਹਾਂਜੀ ਟੋਟਲ ਜੀ ਟੋਟਲ, ਬਿਲਕੁਲ ਜੀ।
ਤੇ ਅੱਜ ਦੋਸਤੋ ਅੰਦਰੋਂ ਵੇਟ ਕਰਾਉਣੇ ਆ ਤੇ ਕੱਲੀ ਕੱਲੀ ਚੀਜ਼ ਦਿਖਾਵਾਂਗੇ।
ਹਾਂਜੀ
ਤੇ ਕਲਰ ਵੀ ਬਹੁਤ ਪਿਆਰਾ ਚੂਜ਼ ਕੀਤਾ ਹੈਗਾ ਬਾਈ ਹੋਰਾਂ ਦੇ ਮਿੱਤਰ ਨੇ ਤੇ ਬਹੁਤ ਤਰੀਕੇ ਨਾਲ ਕੰਮ ਕਰਾਇਆ ਹੋਇਆ ਹੈਗਾ ਤੇ ਬਹੁਤ ਹੀ ਸੋਹਣੀ ਜਿਹੜੀ ਕੋਠੀ ਹੈ। ਮੇਨ ਗੱਲ ਇਹ ਹੈ ਵੀ ਛੋਟੇ ਪਰਿਵਾਰ ਲਈ ਜਿਹੜੇ ਚਾਹੁੰਦੇ ਨੇ ਵੀ ਸਾਨੂੰ ਯਾਰ ਘੱਟ ਏਰੀਆ ਚਾਹੀਦਾ ਹੈਗਾ ਪਰ ਹੋਵੇ ਬੋਲਦਾ ਏਰੀਆ, ਤੇ ਉਹ ਇਹ ਚੀਜ਼ ਇੱਥੇ ਆਪਾਂ ਨੂੰ ਦੇਖਣ ਨੂੰ ਮਿਲੂਗੀ।
ਹਾਂਜੀ ਬਿਲਕੁਲ ਜੀ ਬਿਲਕੁਲ।
ਤੇ ਬਾਹਰ ਬਈ ਹਨਾ ਇੱਕ ਵਾਸ਼ਰੂਮ ਆ ਗਿਆ
ਹਾਂਜੀ, ਇਹ ਸਟਾਰਟਿੰਗ ਤੋਂ ਹੀ ਬਾਈ ਜੀ ਆਪਾਂ ਇੱਕ ਚੀਜ਼ ਦਿਖਾਉਂਦੇ ਆ ਵੀ ਮਤਲਬ ਕਿ ਇੰਨੇ ਬਜਟ 'ਚ ਵੀ ਹਰ ਚੀਜ਼ ਇਹਨਾਂ ਨੇ ਬ੍ਰਾਂਡ ਲਾਈ ਹੈ ਜੈਗੁਆਰ।
ਜੀ।
ਔਰ ਦੇਖੋ ਤੁਸੀਂ ਕੁਆਲਿਟੀ ਕਿੰਨੀ, ਮਤਲਬ ਕਿ ਸ਼ੌਂਕ ਬੰਦੇ ਦਾ ਹਨਾ, ਇਹ ਸਾਰਾ ਸੈਂਸਰ ਵਾਲੀ ਹੈ ਜੀ।
ਠੀਕ ਹੈ ਬਾਈ ਜੀ। ਜੀ ਠੀਕ ਹੈ ਜੀ।
ਮਤਲਬ ਕਿ ਆਮ ਆਪਾਂ ਇਹ ਚੀਜ਼ ਹੋਟਲਾਂ 'ਚ ਦੇਖਦੇ ਆ ਜ਼ਿਆਦਾ, ਬਹੁਤ ਵੱਡੇ ਹਾਈ ਫਾਈ ਫਾਈਵ ਸਟਾਰ ਹੋਟਲਾਂ 'ਚ ਇਹਨਾਂ ਚੀਜ਼ਾਂ 'ਚ ਦੇਖਦੇ ਆ।
ਹਾਂ ਠੀਕ ਹੈ ਜੀ।
ਦੇਖੋ ਇਹਨਾਂ ਦਾ ਸ਼ੌਂਕ ਸੀ, ਪ੍ਰੈਸ਼ਰ ਵੀ ਬਹੁਤ ਹੈ ਜੀ।
ਪ੍ਰੈਸ਼ਰ ਵੀ ਬਹੁਤ ਹੈ ਨਾ ਜੀ।
ਹਾਂ, ਇਹ ਨਾਲ ਉੱਤੇ ਇਹਨਾਂ ਨੇ ਪੰਪ ਇੰਸਟਾਲ ਕਰਾਇਆ ਹੈਗਾ ਪ੍ਰੈਸ਼ਰ ਦੇ ਲਈ, ਤੇ ਸਾਰੀ ਇਹਨਾਂ ਦੀ ਜੋ ਟੂਟੀ ਲਵਾਈ ਹੈ ਅੰਦਰ ਸਾਰੀ ਸੈਂਸਰ ਵਾਲੀ ਲਵਾਈ ਹੈ ਜੀ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਹਾਂਜੀ
ਤੇ ਟਾਈਲਾਂ ਦਾ ਵੀ ਬਹੁਤ ਸੋਹਣਾ ਕੰਮ ਹੋਇਆ ਹੋਇਆ ਹੈਗਾ। ਤੇ ਬਈ ਹੁਣ ਮੇਨ ਗੱਲ ਕਰੀਏ ਜੇ ਆਪਾਂ ਸ਼ੁਰੂ ਹੁੰਨੇ ਆ ਦਰਵਾਜ਼ਿਆਂ ਤੋਂ ਕਰ ਲਈਏ ਗੱਲ।
ਹਾਂਜੀ ਹਾਂਜੀ ਦਰਵਾਜ਼ਿਆਂ ਤੋਂ।
ਜੀ ਬਾਈ।
ਆਹ ਦੇਖੋ, ਜਿਸ ਤਰ੍ਹਾਂ ਤੁਹਾਨੂੰ ਅਸੀਂ ਵੀਡੀਓ ਤੇ ਆਪਾਂ ਤੁਹਾਡੇ ਪੇਜ ਤੇ ਵੀ ਪਾਈ ਆ ਬਾਈ ਜੀ, ਵੀ ਜਿਹੜੀ ਹੁਣ ਕੁਆਲਿਟੀ ਹੈ ਪੱਲੇ ਦੀ, ਇਹ ਜਾਲੀ ਡੋਰ ਆਪਣੀ ਸਿੰਘ ਡੋਰ ਹੱਬ ਦੇ ਵਿੱਚ ਤਿਆਰ ਹੋਇਆ ਹੋਇਆ।
ਜੀ
ਇਹਨੂੰ ਪ੍ਰੋਪਰ ਚਾਹੇ ਡੀਪਲੀ ਦਿਖਾ ਦਿਓ, ਹਰ ਚੀਜ਼ ਦੀ ਤੁਸੀਂ ਫਿਨਿਸ਼ਿੰਗ ਕੁਆਲਿਟੀ ਵਾਈਜ਼ ਇਹਨਾਂ ਦੇ ਜੋ ਗੁਰਜੀਆਂ ਹੁੰਦੀਆਂ ਬਕਾਇਦਾ ਸਾਰਾ ਪ੍ਰੋਪਰ ਹੋਊਗਾ।
ਜੀ ਬਾਈ। ਜੀ
ਜਿਸ ਤਰ੍ਹਾਂ ਅਸੀਂ ਕਲਾਇੰਟ ਨੂੰ ਟਾਈਮ ਟੂ ਟਾਈਮ ਦੱਸਦੇ ਆਂ ਵੀ ਆਪਾਂ ਜਿਹੜਾ ਪੱਲਾ ਫਲੱਸ਼ ਡੋਰ ਦੇਖੋ ਬਾਈ ਜੀ, ਚਾਰ ਫੁੱਟ ਦਾ ਪੱਲਾ ਜੀ।
ਠੀਕ ਹੈ ਬਾਈ। ਜੀ ਜੀ ਜੀ
ਇਹ ਸਾਡਾ ਜਿਹੜਾ ਫਲੱਸ਼ ਡੋਰ ਲੱਗਿਆ ਹੋਇਆ, ਨੋਵਾ ਕੰਪਨੀ ਦਾ ਫਲੱਸ਼ ਡੋਰ ਲੱਗਿਆ ਹੋਇਆ।
ਜੀ ਬਾਈ।
ਜਿਹੜੀ ਚੀਜ਼ ਆਪਾਂ ਕਲਾਇੰਟ ਨੂੰ ਕਹਿੰਦੇ ਹੁੰਦੇ ਆ ਵੀ ਪ੍ਰੋਪਰ ਇਹ ਵਾਟਰਪ੍ਰੂਫ, ਸਿਉਂਖ ਪ੍ਰੂਫ, ਮਤਲਬ ਕਿ ਕਿਸੇ ਵੀ ਕਿਸਮ ਦਾ ਪੱਲੇ 'ਚ ਕੋਈ ਵੱਟ ਛੱਟ, ਚਾਰ ਫੁੱਟ ਦਾ ਪੱਲਾ ਵੀਰੇ ਆਪਣੇ ਸਾਹਮਣੇ ਕਲਾਇੰਟ ਨੂੰ ਤੁਸੀਂ ਪ੍ਰੋਪਰ ਦਿਖਾ ਸਕਦੇ ਹੋ। ਚਾਰ ਫੁੱਟ ਦਾ ਪੱਲਾ ਐਜ it to as it ਖੜਾ ਗਾ।
ਜੀ
ਦੇਖੋ, ਕੋਈ ਵੀ ਪੱਲੇ 'ਚ ਇੱਕ ਪਰਸੈਂਟ ਵੀ ਕੋਈ ਬਲ ਬਿੰਗ ਜਾਂ ਕੋਈ ਬਬਲ, ਮਤਲਬ ਕਿ ਐਡੇ ਪੱਲੇ 'ਚ ਆਮ ਕਲਾਇੰਟ ਕਹਿ ਦਿੰਦੇ, ਲੋਕ ਕਹਿੰਦੇ ਫੈਕਟਰੀ ਵਾਲੇ ਵੀ ਯਾਰ ਐਡੇ ਪੱਲੇ ਨੂੰ ਦੋ 'ਚ ਬਣਾਓ, ਆਪਾਂ ਇੱਕ 'ਚ ਇੰਸਟਾਲ ਕੀਤਾ ਜੀ ਪੱਲਾ, ਇਹ ਸਿੰਗਲ ਪੱਲਾ ਜੀ ਦੇਖੋ ਚਾਰ ਫੁੱਟ ਦੇ ਵਿੱਚ।
ਠੀਕ ਹੈ ਬਾਈ ਜੀ। ਹਾਂਜੀ। ਲਓ ਵੀ ਦੋਸਤੋ, ਇਹ ਆ ਗਈ ਗੱਲ ਪੱਲਿਆਂ ਦੀ। ਪੱਲਿਆਂ ਤੋਂ ਬਾਅਦ ਹੁਣ ਆਪਾਂ ਸਟਾਰਟ ਕਰਦੇ ਹਾਂ। ਪਹਿਲਾਂ ਥੋੜ੍ਹਾ ਜਿਹਾ ਕੋਠੀ ਬਾਰੇ ਦੱਸ ਦਈਏ ਵੀ ਕਈ ਮਿੱਤਰ ਚਾਹੁੰਦੇ ਹੁੰਦੇ ਨੇ ਅਸੀਂ ਘਰ ਬਣਾਉਣਾ।
ਬਿਲਕੁਲ ਜੀ।
ਇੱਧਰ ਡਰਾਇੰਗ ਰੂਮ ਆ ਜਾਂਦਾ ਨਾਲ ਦੀ ਨਾਲ ਜਦੋਂ ਆਪਾਂ ਐਂਟਰ ਹੁੰਦੇ ਹੈਗੇ, ਤੇ ਇੱਧਰਲੇ ਪਾਸੇ ਆ ਜਾਂਦੇ ਕਿਚਨ। ਹੁਣ ਆਪਾਂ ਪਹਿਲਾਂ ਕਿਚਨ ਦਿਖਾਵਾਂਗੇ ਕਿਉਂਕਿ ਕਿਚਨ ਦੀ ਸਫਾਈ ਪੂਰੀ ਪ੍ਰੋਪਰ ਕੀਤੀ ਹੋਈ ਹੈਗੀ।
ਕਿਚਨ ਜੀ।
ਹਜੇ ਥੋੜ੍ਹਾ ਜਿਹਾ ਕੰਮ ਚੱਲ ਰਿਹਾ ਤਾਂ ਕਰਕੇ ਅਸੀਂ।
ਦੇਖੋ, ਸਪੇਸ ਵੀ ਬਾਈ ਜੀ ਬਹੁਤ ਥੋੜਾ ਹੈਗਾ ਕਿਚਨ ਦਾ।
ਜੀ ਬਾਈ।
ਥੋੜੇ ਸਪੇਸ ਦੇ ਵਿੱਚ ਵੀ ਆਪਾਂ ਕਲਾਇੰਟ ਦੀ ਡਿਮਾਂਡ ਸੀ ਵੀ ਸਾਡਾ ਫਰਿੱਜ ਅੰਦਰ ਹੋਵੇ। ਆਮ ਨਹੀਂ ਇੰਨੇ ਸਪੇਸ ਦੇ ਵਿੱਚ ਫਰਿੱਜ ਆਪਾਂ ਲੋਬੀ 'ਚ ਲੈ ਜਾਂਦੇ ਆ।
ਜੀ
ਇਹ 'ਚ ਦੇਖੋ ਤੁਸੀਂ, ਫਰਿੱਜ ਵੀ ਆਪਾਂ ਇੰਸਟਾਲ ਵਿੱਚ ਹੀ ਸੈਟਅਪ ਬਣਾਇਆ ਹੈਗਾ।
ਜੀ
ਇਹਦੇ ਨਾਲ ਆਪਾਂ ਥੋੜਾ ਜਿਹਾ ਜਗ੍ਹਾ ਬਚਦੀ ਸੀ, ਇਹਨੂੰ ਆਪਾਂ ਓਪਨੇਬਲ ਦੇਤਾ।
ਜੀ
ਡਿਸਪਲੇ ਕੁਝ ਵੀ ਅਗਲਾ ਮਤਲਬ ਕਿ ਇਹ 'ਚ ਰੱਖ ਸਕਦਾ, ਯੂਜ਼ ਕਰ ਸਕਦਾ।
ਠੀਕ ਹੈ ਬਾਈ।
ਇਹ ਫਰਿੱਜ ਦੇ ਉੱਪਰ ਬਾਕਸ ਆ ਗਿਆ, ਮੈਕਰੋ ਓਟੀਜੀ ਵਾਲੇ ਬਾਕਸ ਵੀ ਦਿੱਤੇ ਆਪਾਂ ਪ੍ਰੋਪਰ ਕਲਾਇੰਟ ਨੂੰ। ਇਹ 'ਚ ਸਿੰਗਲ ਇਹਨਾਂ ਨੂੰ ਵਿਕਰ ਬਾਸਕਟ ਵੀ ਪਾਈ ਆ ਆਪਾਂ ਪ੍ਰੋਪਰ।
ਜੀ ਠੀਕ ਹੈ ਜੀ।
ਇਸ ਤਰ੍ਹਾਂ ਇਹਨਾਂ ਦਾ ਸਟੋਰੇਜ ਬਣ ਗਈ। ਇਹ ਆਪਾਂ ਲੈਫਟ ਰਾਈਟ ਗਲਾਸ ਵਾਲੇ ਪੱਲੇ ਆ ਗਏ, ਚਿਮਨੀ ਦੇ ਲੈਫਟ ਰਾਈਟ ਦੋਨੋਂ ਸਾਈਡ ਆਪਾਂ ਗਲਾਸ ਵਾਲੇ ਪੱਲੇ ਦਿੱਤੇ ਆ ਕਲਾਇੰਟ ਨੂੰ।
ਠੀਕ ਹੈ ਜੀ। ਪੱਲੇ ਆ ਗਏ। ਠੀਕ ਹੈ ਜੀ।
ਠੀਕ ਹੈ ਜੀ। ਇਸ ਤਰ੍ਹਾਂ ਉੱਪਰ ਕਟਲਰੀ ਟਰੇ ਆ ਗਈ ਉੱਪਰ ਪ੍ਰੋਪਰ, ਮਤਲਬ ਸੈਟਅਪ ਬਹੁਤ ਅੱਛਾ ਬਣਾਇਆ ਹੈ।
ਠੀਕ ਹੈ, ਮਤਲਬ ਜਿੰਨ
ਔਰ ਸ਼ਾਵਰ ਵਾਲਾ ਆਪਾਂ ਇੱਥੇ ਸਿੰਕ ਦਿੱਤਾ ਜੀ ਇਹਨਾਂ ਨੂੰ, ਕਲਾਇੰਟ ਨੂੰ ਪ੍ਰੋਪਰ ਸ਼ਾਵਰ ਵਾਲਾ ਸਿੰਕ ਦਿੱਤਾ ਜੀ ਇਹ।
ਠੀਕ ਹੈ ਜੀ।
ਤੇ ਸਾਰਾ ਮਤਲਬ ਕਿ ਇਹ 'ਚ ਹੈਂਡ ਵਾਸ਼ ਵਗੈਰਾ ਸਾਰਾ ਕੁਝ ਵਿੱਚ ਇਨਕਲੂਡ ਹੈ ਜੀ।
ਜੀ ਠੀਕ ਹੈ ਬਾਈ ਜੀ। ਮਤਲਬ ਹਰ ਇੱਕ ਚੀਜ਼ ਜੇ ਕਹਿ ਦਈਏ ਨਾ ਵੀ ਪ੍ਰੋਪਰ, ਜੋ ਵੀ ਜਿਵੇਂ ਆਪਾਂ ਦੇਖਿਆ ਬਾਈ ਹੋਰਾਂ ਨੇ ਸ਼ੌਂਕ ਨਾਲ ਕੰਮ ਕਰਾਇਆ ਤਾਂ ਉਹ ਚੀਜ਼ ਆਪਾਂ ਪੂਰੀ ਕੀਤੀ ਆ।
ਹਾਂਜੀ ਬਿਲਕੁਲ। ਹਾਂਜੀ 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 ਬਿਲਕੁਲ ਜੀ।
ਤੇ ਪਰ ਕਿਚਨ ਦਾ ਜੇ ਦੇਖੀਏ ਨਾ ਬਾਈ, ਬਹੁਤ ਘੱਟ ਏਰੀਆ। ਵੈਸੇ ਜ਼ਿਆਦਾਤਰ ਘਰਾਂ 'ਚ ਕੀ ਹੁੰਦਾ ਨਾ, ਘੱਟ ਏਰੀਆ ਹੁੰਦਾ, ਪਰ ਉਹਨੂੰ ਬਹੁਤ ਤਰੀਕੇ ਨਾਲ ਇੱਕ ਆਰਕੀਟੈਕਚਰ ਦੇ ਤਰੀਕੇ ਨਾਲ ਦੇਖੀਏ ਤਾਂ ਆਪਾਂ ਉਵੇਂ ਘਰ ਨੂੰ ਪੂਰਾ ਸਜਾਇਆ ਹੋਇਆ ਹੈਗਾ।
ਹਾਂਜੀ, ਜੀ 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 ਬਿਲਕੁਲ ਜੀ ਬਿਲਕੁਲ।
ਜੀ
ਇੱਕ ਇਹ ਆਪਾਂ ਯੂਵੀ ਪੀਵੀਸੀ ਦੀ ਵਿੰਡੋ ਵੀ ਆਪਾਂ ਇੱਥੇ ਯੂਵੀ ਪੀਵੀਸੀ ਦੀ ਦਿੱਤੀ ਹੈ ਜੀ, ਸਲਾਈਡਿੰਗ ਵਿੰਡੋ ਦਿੱਤੀ ਹੈ।
ਜੀ ਜੀ ਬਾਈ।
ਇਹ ਫਰੰਟ ਤੇ ਆ ਗਈ ਕਿਚਨ ਜੀ, ਯੂਵੀ ਪੀਵੀਸੀ ਚ ਵਿੰਡੋ ਇਹ ਵੀ ਆਪਾਂ ਆਪ ਖੁਦ ਤਿਆਰ ਕਰਵਾਈ ਹੈ।
ਤੇ ਬਾਹਰ ਨੂੰ ਦੇਖੋ ਹਨਾ ਦੋਸਤੋ, ਸਾਰਾ ਆਪਾਂ ਬਾਹਰ ਇੱਥੋਂ ਦੇਖ ਸਕਦੇ ਹਾਂ ਜਿਵੇਂ ਲੇਡੀਜ਼ ਕੰਮ ਕਰਦੇ ਆ।
ਹਾਂਜੀ ਬਿਲਕੁਲ, ਸਾਰੀ ਮਤਲਬ ਕਿ ਜੋ ਵੀ ਆਉਂਦਾ ਅੰਦਰ ਆਪਾਂ ਨੂੰ ਪਤਾ ਲੱਗੂਗਾ ਜੀ।
ਜੀ। ਤੇ ਬਾਈ ਇੱਧਰ ਜੇ ਹੁਣ ਗੱਲ ਕਰੀਏ, ਇੱਧਰ ਆ ਕੇ ਡਰਾਇੰਗ ਰੂਮ, ਇਹਦੇ ਵਿੱਚ ਹਜੇ ਤਾਂ ਲਿਫਾਫੇ ਵੀ ਨਹੀਂ ਲਾਏ, ਇਹ ਵੀ ਆਪਣੇ ਵੱਲੋਂ ਤਿਆਰ।
ਹਾਂਜੀ, ਇਹ ਸਾਰਾ ਕੁਝ ਆਪਣੇ ਕੋਲ ਉੱਥੇ ਫੈਕਟਰੀ 'ਚ ਇੰਸਟਾਲ ਕਰਕੇ ਆਪਾਂ ਇੱਥੇ ਸੈਟਅਪ ਦਿੱਤਾ ਹੀ ਸਾਰਾ, ਕਿਉਂਕਿ ਆਪਾਂ ਦੱਸਦੇ ਹੁੰਦੇ ਹਾਂ ਤੁਹਾਡੇ ਵੀਡੀਓ ਮਾਧਿਅਮ ਵੀ ਵੀ ਆਪਾਂ ਪੂਰਾ ਕਨਸੈਪਟ ਆਪਾਂ ਉੱਥੇ ਤਿਆਰ ਕਰਨ ਲੱਗ ਗਏ।
ਠੀਕ ਹੈ ਜੀ। ਠੀਕ ਹੈ ਜੀ।
ਲੈ ਪੱਲੇ ਖਿੜਕੀਆਂ ਤੋਂ A to Z ਕੰਮ ਆਪਾਂ ਫੈਕਟਰੀ ਦੇ ਵਿੱਚ ਹੀ ਇੰਸਟਾਲ ਕਰਕੇ ਇੱਕ ਹਫ਼ਤੇ ਦੇ ਵਿੱਚ ਕੋ- ਕੋਠੀ ਆਪਾਂ ਓਕੇ ਕਰ ਦਿੰਦੇ ਆ ਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਮੇਨ ਗੱਲ ਤੁਸੀਂ ਇਹ ਦੇਖੋ ਵੀ ਸਫਾਈ ਵੀ ਕਿੰਨੇ ਵਧੀਆ ਤਰੀਕੇ ਨਾਲ ਪੈਕ ਹੋ ਕੇ ਆਉਂਦੇ ਚੀਜ਼, ਇਹ ਨਹੀਂ ਹੈਗਾ ਵੀ ਕੋਈ ਉੱਨੀ ਇੱਕੀ ਦਾ ਫਰਕ ਰਹਿ ਜਾਊ।
ਪ੍ਰੋਪਰ ਜਿਸ ਤਰ੍ਹਾਂ ਦੀ ਕਲਰ ਦੀ ਡਿਮਾਂਡ ਸੀ ਕਸਟਮਰ ਦੀ, ਗ੍ਰੇ ਗ੍ਰੇ ਲੁੱਕ ਹੀ ਆਪਾਂ ਸੋਫਿਆਂ ਨੂੰ ਦਿੱਤੀ ਹੈ ਬਾਈ ਜੀ। ਦੇਖੋ, ਜੋ ਫਰੰਟ ਇਹਨਾਂ ਦਾ ਗ੍ਰੇ ਬਣਾਇਆ, ਗ੍ਰੇ ਲੁੱਕ ਹੀ ਆਪਾਂ ਨਾਲ ਅੰਦਰ ਸੋਫਿਆਂ ਨੂੰ ਦਿੱਤੀ ਜੀ।
ਠੀਕ ਹੈ ਜੀ। ਜੀ, ਮਤਲਬ ਪ੍ਰੋਪਰ ਮੈਚਿੰਗ ਦਿੱਤੀ ਹੋਈ ਹੈਗੀ।
ਹਾਂਜੀ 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 ਬਿਲਕੁਲ।
ਠੀਕ ਹੈ ਜੀ। ਤੇ ਬਈ ਲੌਬੀ ਵੀ ਬਹੁਤ ਖੁੱਲੀ ਆ ਗਈ।
ਇਹ ਵੀ ਆਪਾਂ ਬਹੁਤ ਹੀ ਪਿਆਰੀ ਚੀਜ਼ ਬਣਾਈ ਹੈ, ਮਤਲਬ ਕਿ ਗਲਾਸ ਦੇ ਵਿੱਚ ਸਿੰਕ ਵਗੈਰਾ।
ਤੇ ਠੀਕ ਹੈ ਜੀ, ਜਿਹੜੇ ਅੱਜ ਕੱਲ੍ਹ ਐਲ ਈ ਡੀ ਉਹ ਚੱਲਦੀਆਂ ਨੇ।
ਹਾਂਜੀ, ਪ੍ਰਿੰਟ, ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ ਜੀ।
ਇਹ ਆਪਸ਼ਨ ਹੀ ਉੱਦਾਂ ਕਲਰ ਚੇਂਜ ਹੁੰਦੇ ਆ।
ਤੇ ਜੀ, ਤੇ ਮੇਨ ਜਿਵੇਂ ਇੱਧਰ ਆ ਗਈ ਬਾਈ ਲੌਬੀ, ਲੌਬੀ ਦੇ ਨਾਲ ਇੱਕ ਆ ਗਿਆ ਸਟੋਰ ਰੂਮ ਤੇ ਦੋ ਬੈੱਡਰੂਮ ਆ ਗਏ।
ਸਟੋਰ ਰੂਮ ਆ ਗਿਆ ਜੀ, ਇੱਧਰ ਨਾਲ ਦੋ ਬੈੱਡਰੂਮ ਆ ਗਏ ਜੀ। ਬੈੱਡਰੂਮ ਦੀ ਆਪਾਂ ਨਿਗਾਹ ਮਰਵਾਵਾਂਗੇ।
ਆ ਜਾਓ ਵੀ ਦੋਸਤੋ, ਧਿਆਨ ਥੋੜਾ ਜਿਹਾ ਰੱਖਿਓ ਵੀ ਜੇ ਆਪਾਂ ਵੀ ਘਰ ਇਹੋ ਜਿਹਾ ਬਣਾਉਣਾ ਚਾਹੁੰਦੇ ਆ ਵੀ ਛੋਟਾ ਜਿਹਾ ਘਰ, ਤਾਂ ਵੀ ਕਿਹੜੀ ਕਿਹੜੀ ਚੀਜ਼ਾਂ ਆਪਾਂ ਨੂੰ ਧਿਆਨ ਰੱਖਣਾ ਪਊਗਾ। ਹਾਂਜੀ ਬਾਈ ਜੀ। ਜੀ
ਦੇਖੋ, ਜਿਵੇਂ ਲੌਕ ਵਗੈਰਾ ਹੈ, ਇਹ ਵੀ ਆਪਾਂ ਪ੍ਰੋਪਰ ਜਿਸ ਤਰ੍ਹਾਂ ਕਲਾਇੰਟ ਨੂੰ ਦੱਸਦੇ ਆ ਵੀ ਆਪਣੀ ਫੈਕਟਰੀ ਚੋਂ ਲੱਗੇ ਆ, ਸਾਰੇ ਮਤਲਬ ਕਿ ਹਰੀਸਨ ਦੇ ਲੱਗੇ ਹੋਏ ਜੀ ਪ੍ਰੋਪਰ।
ਠੀਕ ਹੈ ਜੀ।
ਹਾਂਜੀ ਹਾਂ,
ਤੇ ਜਿਨ੍ਹਾਂ ਦੀ ਜਿਵੇਂ ਜੋ ਗਰੰਟੀ ਆ, ਲਾਈਫ ਹੈ, ਦਰਵਾਜ਼ੇ ਵਾਂਗੂ ਇਹਨਾਂ ਨੂੰ ਵੀ ਕੁਝ ਨਹੀਂ ਹੁੰਦਾ।
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ।
ਜੀ ਬਾਈ। ਹਾਂਜੀ ਬਾਈ, ਜੇ ਗੱਲ ਕਰੀਏ ਬੈੱਡਰੂਮ ਦੇ ਵਿੱਚ ਕੀ ਕੀ ਕੰਮ ਆਪਾਂ ਕੀਤਾ ਹੋਇਆ ਜਿਹੜਾ?
ਬੈੱਡਰੂਮ ਦੇ ਵਿੱਚ ਟੋਟਲ ਵੁਡਨ ਦਾ ਕੰਮ ਆਪਣਾ ਕਰਿਆ ਹੋਇਆ ਜੀ। ਬੈੱਡ ਵੀ ਆਪਾਂ ਇੰਸਟਾਲ ਕੀਤਾ ਹੈਗਾ, ਇਹ ਵੀ ਆਪਣਾ ਕੰਪਨੀ ਚੋਂ ਪ੍ਰੋਪਰ ਤਿਆਰ ਹੋ ਕੇ।
ਠੀਕ ਹੈ ਜੀ।
ਇਹ ਬੈਕ ਵੀ ਆਪਾਂ ਸਾਰੀ ਕੰਪਲੀਟ ਆਪ ਤਿਆਰ ਕੀਤੀ ਹੈ। ਨਾਲ ਮੈਚਿੰਗ ਇਹਨਾਂ ਨੂੰ ਆਪਾਂ ਕਪਬੋਰਡ ਦਿੱਤਾ, ਨਾਲ ਡਰੈਸਿੰਗ ਦਾ ਕੰਸੈਪਟ ਦੇਤਾ, ਕਿਉਂਕਿ ਰੂਮ ਥੋੜਾ ਹੁਣ ਛੋਟਾ ਹੋਣ ਕਰਕੇ ਉਹ 'ਚ ਉਸ ਤਰੀਕੇ ਨਾਲ ਹੀ ਆਪਾਂ ਸੈਟਅਪ ਬਣਾਤਾ।
ਜੀ ਜੀ
ਇੱਧਰ ਜਿਵੇਂ ਤੁਹਾਨੂੰ ਦੱਸਿਆ ਯੂਵੀ ਪੀਵੀਸੀ ਦੀ ਵਿੰਡੋ, ਇਹ ਵੀ ਪ੍ਰੋਪਰ ਆਪਾਂ ਆਪ ਇੰਸਟਾਲ ਕਰਵਾਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਹੀ ਪਿਆਰੀ ਲੁੱਕ ਆਈ ਹੈ ਇਸ ਪੀਸ ਦੀ।
ਜੀ ਜੀ
ਇਹ ਵੀ ਆਪਾਂ ਕੰਮ ਆਪ ਖੁਦ ਇੱਥੇ ਤਿਆਰ ਕਰਦੇ ਹਾਂ ਫੈਕਟਰੀ ਦੇ ਵਿੱਚ। ਇਹ ਆਪਣਾ ਐਲ ਈ ਡੀ ਪੈਨਲ ਆ ਗਿਆ ਜੀ।
ਜੀ। ਪਰ ਸਭ ਤੋਂ ਵੱਡੀ ਗੱਲ ਆ ਬਈ ਨਾ ਮੈਚਿੰਗ ਬੋਲਦੀ ਆ, ਮਤਲਬ ਦਰਵਾਜ਼ੇ ਤੋਂ ਜੇ ਗੱਲ ਕਰੀਏ ਜਮਾ ਕੰਧ ਤੱਕ ਸਾਰੇ ਕਿਤੇ ਇੱਕੋ ਜਿਹਾ ਕਲਰ, ਜਿਹੋ ਜਿਹਾ ਪਰਿਵਾਰ ਚਾਹੁੰਦਾ ਹੈ ਨਾ।
ਹਾਂਜੀ ਹਾਂ, ਬਿਲਕੁਲ, ਹਾਂਜੀ ਹਾਂ, ਬਿਲ ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਸੋਹਣੇ ਤਰੀਕੇ ਨਾਲ ਬਾਈ ਕੰਮ ਹੋਇਆ ਹੋਇਆ ਹੈਗਾ। ਤੇ
ਇਹਦੀ ਬੈਕ ਤੇ ਆਪਾਂ ਜਿਸ ਤਰ੍ਹਾਂ ਤੁਹਾਨੂੰ ਦੱਸਦੇ ਹੁੰਦੇ ਆ, ਸਪੇਸ ਆਪਾਂ ਬੈਕ ਤੇ ਵੀ ਦੇ ਦਿੰਦੇ ਆ ਕਲਾਇੰਟ ਨੂੰ।
ਜੀ
ਕੋਈ ਵੀ ਮਤਲਬ ਕਿ ਚੀਜ਼ ਰੱਖਣੀ ਆ, ਵਿਆਹ ਸ਼ਾਦੀ ਹੈ, ਬਾਹਰ ਚੀਜ਼ ਇੰਨੀ ਉੱਪਰ ਨਹੀਂ ਰੱਖੀ ਜਾਂਦੀ, ਕੋਈ ਕੋਸਟਲੀ ਚੀਜ਼ਾਂ ਹੁੰਦੀਆਂ ਤਾਂ ਆਪਾਂ ਉਹਦੇ ਬੈਕ ਤੇ ਦੇ ਸਕਦੇ ਆ।
ਠੀਕ ਹੈ ਜੀ।
ਫਰੰਟ ਤੇ ਦੇਖੋ, ਇਹਦੇ ਕੋਈ ਵੀ ਮਤਲਬ ਕਿ ਕਬਜ਼ਾ ਨਹੀਂ।
ਠੀਕ ਹੈ
ਇਹ ਪ੍ਰੋਫਾਈਲ ਹੀ ਇਦਾਂ ਦੀ ਹੁੰਦੀ ਹੈ ਵੀ ਆਪਾਂ ਹੈਂਡਲਲੈਸ ਪ੍ਰੋਫਾਈਲ ਕਹਿ ਲਓ, ਜਿਵੇਂ ਆਪਾਂ ਹੈਂਡਲਲੈਸ ਕਿਚਨ ਬਣਾਉਂਦੇ ਆ ਤਾਂ ਇਹਦਾ ਆਮ ਬੰਦੇ ਨੂੰ ਨਹੀਂ ਪਤਾ ਚੱਲਦਾ ਵੀ ਇਹਦੇ ਪਿੱਛੇ ਸਟੋਰੇਜ ਹੈ।
ਜੀ। ਠੀਕ ਹੈ। ਹਾਂਜੀ, ਇਹਦੇ ਵਿੱਚ ਸਟੋਰੇਜ ਹੈ।
ਹਾਂਜੀ ਹਾਂ
ਬਿਲਕੁਲ ਜੀ ਬਿਲਕੁਲ। ਆ ਜਾਓ ਵੀ ਮਿੱਤਰੋ, ਹੁਣ ਦੂਸਰੇ ਰੂਮ ਚੱਲਦੇ ਹੈਗੇ। ਤੇ ਇੱਧਰਲਾ ਰੂਮ ਵੀ ਬਾਈ ਇਹ ਖੁੱਲਾ ਡੁੱਲਾ ਹਨਾ, ਮਾਸਟਰ ਬੈੱਡਰੂਮ ਆ ਗਿਆ ਜੀ।
ਹਾਂਜੀ, ਇਹ ਮਾਸਟਰ ਬੈੱਡਰੂਮ ਆ ਗਿਆ ਜੀ। ਇਹ ਵੀ ਸਾਰਾ ਮਤਲਬ ਕਿ ਦੇਖੋ, ਸਾਰਾ ਆਪਣਾ ਆਪਦਾ ਹੀ ਮਤਲਬ ਕਿ ਇੰਸਟਾਲ ਕੀਤਾ ਹੋਇਆ, ਤਿਆਰ ਕੀਤਾ ਹੋਇਆ। ਇਹ 'ਚ ਆਪਾਂ ਥੋੜਾ ਜਿਹਾ ਟੇਸਟ ਕਪਬੋਰਡ ਦਾ ਵੀ ਚੇਂਜ ਕੀਤਾ ਬਾਈ ਜੀ।
ਠੀਕ ਹੈ ਜੀ।
ਇਹਨੂੰ ਆਪਾਂ ਗਲਾਸ ਵਾਲਾ ਕਪਬੋਰਡ ਦਿੱਤਾ ਜੀ ਇਹਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਜਿਹੜੀਆਂ ਚੀਜ਼ਾਂ ਚੱਲਦੀਆਂ, ਮਤਲਬ ਲਾਉਣ ਦੀ ਕੋਸ਼ਿਸ਼ ਕੀਤੀ ਆਪਾਂ
ਬਹੁਤ ਬਿਲਕੁਲ, ਹਾਂਜੀ ਹਾਂਜੀ ਹਾਂ। ਇਹ ਵੀ ਉਸ ਤਰ੍ਹਾਂ ਹੈਂਡਲਲੈਸ ਹੈ ਜੀ ਪ੍ਰੋਫਾਈਲ, ਜਿਵੇਂ ਤੁਹਾਨੂੰ ਮੈਂ ਉੱਧਰ ਦੱਸਿਆ ਹੈਗਾ। ਇਹਦੇ ਨਾਲ ਆਪਾਂ ਇੱਕ ਦੋ ਆਈਟਮਾਂ ਇੰਸਟਾਲ ਕੀਤੀਆਂ, ਮਤਲਬ ਕਿ ਅਸੈਸਰੀ ਦੀਆਂ, ਜਿਵੇਂ ਇਹ 'ਚ ਪੈਂਟ ਵਗੈਰਾ ਕੁਛ।
ਜੀ ਬਾਈ। ਠੀਕ ਹੈ ਜੀ, ਕੱਪੜੇ ਵਗੈਰਾ ਟੰਗਣ ਨੂੰ
ਹਾਂਜੀ ਹਾਂ, ਇਹ ਆਪਾਂ
ਜੀ। ਤੇ ਬਹੁਤ ਸੋਹਣਾ। ਸਭ ਤੋਂ ਵੱਡੀ ਗੱਲ ਬਈ ਇਹ ਹੁੰਦੀ ਹੈਗੀ ਵੀ ਚਲੋ ਹਜੇ ਵੀ ਘਰ ਦਾ ਜਿਵੇਂ ਥੋੜਾ ਮੋਟਾ ਕੰਮ ਚੱਲ ਰਿਹਾ, ਪਰ ਸਫਾਈ ਬਹੁਤ ਪਈ ਹੈਗੀ।
ਹਾਂਜੀ ਹਾਂ, ਸਫਾਈ ਦਾ ਕੰਪਲੀਟ ਇਹ ਪੈਂਡਿੰਗ ਰਹਿੰਦੀ ਹੈ ਜੀ।
ਤੇ ਜੀ, ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਹੋਇਆ। ਇਹ ਲੂਵਰਸ ਵਗੈਰਾ ਸਾਰਾ ਬੈਕ ਇਹ ਵੀ ਤੁਸੀਂ ਬਈ?
ਹਾਂਜੀ ਹਾਂਜੀ, ਸਾਰਾ ਇੰਸਟਾਲ ਆਪਣਾ ਹੀ ਕੀਤਾ ਹੋਇਆ ਟੋਟਲ ਇਹ ਕੰਮ ਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਦੱਸਿਓ ਕਮੈਂਟ ਕਰਕੇ ਵੀ ਕੰਮ ਕਿਵੇਂ ਲੱਗਿਆ ਤੁਹਾਨੂੰ। ਤੇ ਦੂਜੀ ਗੱਲ ਜਿਵੇਂ ਘੱਟ ਬਜਟ ਦੇ ਵਿੱਚ ਆਪਾਂ ਜਿਹੜਾ ਘਰ ਭਾਲਦੇ ਆ ਵੀ ਉਸ ਤਰੀਕੇ ਦਾ ਤੁਹਾਨੂੰ ਇਹ ਡਿਜ਼ਾਈਨ ਕਿਵੇਂ ਲੱਗਿਆ ਘਰ ਦਾ। ਤੇ ਬਈ ਇਹ ਬੈਕ ਸਾਈਡ ਤੇ ਇਹ ਕਿਹੜਾ ਕੱਪੜੇ ਆ ਗਿਆ ਸਿੰਪਲ ਇਹ?
ਇਸ ਹਾਂਜੀ ਹਾਂ, ਇਹ ਸਾਰਾ ਮਤਲਬ ਕਿ ਕੱਪੜਾ ਆਉਂਦਾ ਜੀ, ਇਹ ਅੱਜ ਕੱਲ੍ਹ ਟ੍ਰੈਂਡ ਹੈ ਇਸ ਚੀਜ਼ ਦਾ, ਇਹ ਪ੍ਰੋਪਰ ਇਦਾਂ ਬਣ ਕੇ ਲੱਗਦਾ।
ਜੀ।
ਡਿਜ਼ਾਈਨ ਕਲਾਇੰਟ ਕੋਈ ਵੀ ਦੇ ਸਕਦਾ ਸਾਨੂੰ, ਅਸੀਂ ਉਹੀ ਮਤਲਬ ਕਿ ਡਿਜ਼ਾਈਨ ਕਲਾਇੰਟ ਨੂੰ ਪ੍ਰੋਵਾਈਡ ਕਰਵਾ ਦਿੰਦੇ ਹਾਂ।
ਠੀਕ ਹੈ ਬਾਈ ਜੀ।
ਜਿੱਦਾਂ ਦਾ ਵੀ ਕਲਾਇੰਟ ਦੀ ਰਿਕੁਆਇਰਮੈਂਟ ਹੈ, ਉਸ ਤਰ੍ਹਾਂ ਹੀ ਆਪਾਂ ਡਿਜ਼ਾਈਨ ਨੂੰ ਸੈਟਅਪ ਬਣਾ ਦਿੰਦੇ ਹਾਂ। ਇਸ ਤਰ੍ਹਾਂ ਇੱਧਰ ਇਹ ਚੀਜ਼ ਆ ਗਈ ਜੀ, ਓਪਨੇਬਲ ਪ੍ਰੋਪਰ ਸਪੇਸ, ਜੋ ਡਰਾਜ ਕੋਈ ਘੱਟ ਵੱਧ ਕਰਨਾ ਉਹ ਵੀ ਕਲਾਇੰਟ ਦੀ ਰਿਕੁਆਇਰਮੈਂਟ ਮੁਤਾਬਕ ਹੋ ਜਾਂਦਾ ਜੀ ਸਾਰਾ ਕੁਝ ਇੱਧਰ ਕਸਟਮਾਈਜ਼ ਜੀ।
ਜੀ। ਤੇ ਇਹਦੇ ਵਿੱਚ ਇਹਦਾ ਕਸਟਮਾਈਜ਼ ਆਪਾਂ ਜਿਵੇਂ ਮਰਜ਼ੀ ਕਰਵਾ ਲਓ ਜੀ, ਚਾਹੇ ਛੋਟਾ ਕਰਾ ਲਓ, ਵੱਡਾ ਕਰਾ ਲਓ, ਉਹ ਜਿਹੇ ਜਿਹੇ ਪਰਿਵਾਰ ਦੇ ਹਿਸਾਬ ਨਾਲ ਹੋਣਾ।
ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ ਜੀ ਬਿਲਕੁਲ ਜੀ, ਹਾਂਜੀ ਹਾਂਜੀ ਹਾਂ ਹਾਂ ਕੋਈ ਇਸ਼ੂ ਨਹੀਂ ਜੀ ਇਹਦਾ, ਕੋਈ ਕੋਈ ਮਾੜਾ ਮੋਟਾ ਚੇਂਜਸ ਕਰਾਉਣੀ ਹੈ ਉਹ ਹੋ ਜਾਂਦੀਆਂ, ਕੋਈ ਦਿੱਕਤ ਨਹੀਂ।
ਇਹ ਬਈ ਬਾਅਦ ਚ ਵੀ ਹੋ ਜਾਂਦਾ, ਜਿਵੇਂ ਹੁਣ ਇਸ ਤੋਂ ਬਾਅਦ ਕਰਾਉਣਾ? ਠੀਕ ਹੈ, ਠੀਕ ਹੈ ਜੀ। ਤੇ ਅੱਜ ਦੋਸਤੋ ਫਿਰ ਹੁਣ ਫਸਟ ਫਲੋਰ ਤੇ ਚੱਲਦੇ ਹਾਂ ਜੀ।
ਬਿਲਕੁਲ ਜੀ।
ਲਓ ਵੀ ਦੋਸਤੋ, ਜੇ ਆਪਾਂ ਗੱਲ ਕਰੀਏ, ਹੁਣ ਆ ਗਏ ਆਪਾਂ ਫਸਟ ਫਲੋਰ ਤੇ। ਇੱਥੇ ਯੂਪੀਵੀਸੀ ਵਿੰਡੋ ਲੱਗੀ ਆ ਵੱਡੀ ਗਲਾਸ ਨਾਲ, ਬਹੁਤ ਸੋਹਣਾ ਜਿਹੜਾ ਨਾ ਲੁੱਕ ਆਉਂਦਾ ਕਿਉਂਕਿ ਸਾਹਮਣੇ ਖੇਤ ਆ ਗਏ। ਤੇ ਇੱਧਰ ਨੂੰ ਗੱਲ ਕਰੀਏ ਜੇ, ਇੱਧਰ ਖੁੱਲੀ ਛੱਤ ਆ ਗਈ ਤੇ ਸਿਰਫ ਇੱਕ ਰੂਮ ਆ ਗਿਆ ਵੀ ਉੱਪਰ, ਇੱਕ ਬੈੱਡਰੂਮ ਆ ਜੀ।
ਹਾਂਜੀ, ਉੱਪਰ ਇੱਕ ਬੈੱਡਰੂਮ ਤਿਆਰ ਕੀਤਾ ਜੀ ਆਪਾਂ ਇਹ।
ਲਓ ਵੀ ਮਿੱਤਰੋ, ਕਾਫੀ ਮਿੱਤਰ ਕਹਿ ਜਾਂਦੇ ਨੇ ਵੀ ਸਾਨੂੰ ਡਿਜ਼ਾਈਨ ਦਾ ਨਹੀਂ ਸਮਝ ਆਇਆ, ਹੁਣ ਕਾਫੀ ਨੇੜੇ ਤੱਕ ਦਿਖਾਤਾ, ਇਸ ਤੋਂ ਉੱਪਰ ਤਾਂ ਬਾਹਰ ਕੱਲੀਆਂ ਪੌੜੀਆਂ ਜਾਂਦੀਆਂ ਨੇ। ਬਈ ਆਹ ਵੀ ਸਾਰਾ ਆਪੇ ਤਿਆਰ ਕੀਤਾ ਹੋਇਆ ਸੀ
ਹਾਂਜੀ, ਇਹ ਵੀ ਸਾਰਾ ਰੂਮ ਆਪਣਾ ਹੀ ਤਿਆਰ ਕੀਤਾ ਹੋਇਆ ਜੀ।
ਜੀ। ਬਈ ਕੀ ਵੱਖਰਾ ਇਹ 'ਚ ਕਰਨ ਦੀ ਕੋਸ਼ਿਸ਼ ਕਰੀਏ ਵੀ ਜਿਹੜਾ ਆਪਾਂ ਵੀ ਜਾਂ ਆਪਣੇ ਕਲਾਇੰਟ ਜਿਹੜੇ ਦੇਖ ਰਹੇ ਨੇ, ਕੋਈ ਕੰਮ ਕਰਾਉਣਾ ਹੁੰਦਾ ਤਾਂ ਉਹਨੂੰ ਹੋਰ ਕੀ ਟੇਸਟ ਮਿਲੂਗਾ ਆਪਣੇ ਤੋਂ?
ਟੇਸਟ ਬਾਈ ਇਹ 'ਚ ਪ੍ਰੋਪਰ ਆਪਾਂ ਹਰ ਚੀਜ਼ ਦਾ ਸੈਟਅਪ ਮੈਚਿੰਗ ਦੇ ਅਕੋਰਡਿੰਗ, ਪ੍ਰੋਪਰ ਜਗ੍ਹਾ ਦੇ ਸਪੇਸ ਦੇ ਅਕੋਰਡਿੰਗ ਸਾਰਾ ਮਤਲਬ ਕਿ ਵਧੀਆ ਤਰੀਕੇ ਨਾਲ ਸੈਟਅਪ ਬਣਾ ਕੇ ਦਿੱਤਾ ਕਲਾਇੰਟ ਨੂੰ।
ਜੀ
ਮਤਲਬ ਕਿ ਕਲਾਇੰਟ ਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਪਈ, ਕੋਈ ਚੂਜ਼ ਕਰਨ ਦੀ ਕੋਈ ਆਪਸ਼ਨ, ਮਤਲਬ ਕਿ ਆਪਾਂ ਹੀ ਸਾਰਾ ਕੁਝ ਉਹਨੂੰ ਸੈਟਅਪ ਆਪ ਤਿਆਰ ਕਰਕੇ ਦਿੱਤਾ ਹੈ।
ਜੀ ਠੀਕ ਹੈ ਜੀ। ਡਿਜ਼ਾਈਨ ਵੀ ਆਪਣੇ ਵੱਲੋਂ ਉਹ ਆ ਜੀ।
ਹਾਂਜੀ ਹਾਂਜੀ, ਸਾਰਾ ਕੁਝ ਆਪਾਂ ਆਪ ਖੁਦ ਪ੍ਰੋਵਾਈਡ ਕਰਵਾ ਕੇ ਦਿੱਤਾ ਜੀ।
ਠੀਕ ਹੈ ਜੀ। ਤੇ ਇਧਰ ਦੋਸਤੋ ਬਾਥਰੂਮ ਵੀ ਬਹੁਤ ਵਧੀਆ ਬਣਾਇਆ ਹੋਇਆ, ਟਾਈਲਾਂ ਟੂਲਾਂ ਦਾ ਕੰਮ ਵੀ ਬਹੁਤ ਸੋਹਣਾ ਹੋਏਗਾ। ਮਤਲਬ ਸਾਰਾ ਘਰ ਜੇ ਆਪਾਂ ਦੇਖੀਏ ਪ੍ਰੋਪਰ ਬਾਈ ਹੋਰਾਂ ਨੇ ਤਾਂ ਕੰਮ ਜਿਹੜਾ ਕੀਤਾ ਇੰਟੀਰੀਅਰ ਦਾ ਬਹੁਤ ਸੋਹਣਾ ਹੋਈ ਹੋਏਗਾ, ਪਰ ਰੰਗ ਵਗੈਰਾ ਜਾਂ ਕਹਿ ਦਈਏ ਡਿਜ਼ਾਈਨ ਵਗੈਰਾ ਵੀ ਬਹੁਤ ਵਧੀਆ ਨੇ। ਇਧਰੋਂ ਉੱਪਰ ਦਿੱਤਾ ਹੋਇਆ। ਤੇ ਬਈ ਹੁਣ ਜੇ ਗੱਲ ਕਰੀਏ ਮੇਨ ਵੀ ਆਪਾਂ ਕਿੱਥੇ ਕਿੱਥੇ ਕੰਮ ਕਰਦੇ ਹਾਂ ਤੇ ਕਿਹੜੇ ਕਿਹੜਾ ਹੋਰ ਆਪਾਂ ਜਿਹੜਾ ਕੰਮ, ਜਿਵੇਂ ਚਲੋ ਡੋਰ ਤੋਂ ਲੈ ਕੇ ਕਿਚਨ ਤਾਂ ਮੇਨ ਆਪਣਾ ਹੋ ਹੀ ਗਿਆ, ਉਸ ਤੋਂ ਬਿਨਾਂ ਆਪਾਂ ਹੋਰ ਕਿਹੜੇ ਕਿਹੜੇ ਕੰਮਾਂ ਤੇ ਕਿੱਥੋਂ ਤੱਕ ਆਪਾਂ ਕਰ ਦਿੰਦੇ, ਕਿਹੜੇ ਏਰੀਆ ਤੱਕ?
ਜੀ। ਮਤਲਬ ਕਿ ਏਰੀਆ ਕੋਈ ਮਤਲਬ ਨਹੀਂ ਵੀਰੇ, ਜਿੱਥੋਂ ਮਰਜ਼ੀ ਅਗਲਾ ਸਾਨੂੰ ਕਲਾਇੰਟ ਕਾਲ ਕਰਦਾ, ਅਸੀਂ ਕਨਸੈਪਟ ਸਮਝਾਉਂਦੇ ਹਾਂ ਉਹਨਾਂ ਨੂੰ ਵੀ ਇਸ ਤਰੀਕੇ ਨਾਲ ਆਪਣਾ ਕੰਮ ਦਾ ਸਟੈਪ ਬਾਈ ਸਟੈਪ ਅਸੀਂ ਕੰਮ ਕਰਦੇ ਹਾਂ।
ਜੀ।
ਆਲ ਇੰਡੀਆ ਹੀ ਆਪਣੀ ਸਰਵਿਸ ਹੈ, ਜਿੱਥੇ ਮਰਜ਼ੀ ਬੰਦਾ ਕੰਮ ਕਰਵਾ ਲੇ, ਅਸੀਂ ਉੱਥੇ ਹੀ ਕੰਮ ਪ੍ਰੋਵਾਈਡ ਕਰਵਾਉਂਦੇ।
ਠੀਕ ਹੈ ਜੀ। ਤੇ ਇੱਕ ਬਈ ਟਾਈਮ ਦੀ ਹੁੰਦੀ ਆ, ਜਿਹੜੇ ਨਾ ਜ਼ਿਆਦਾਤਰ ਮੇਰੇ ਬਾਹਰਲੇ ਵੀਰ ਨੇ ਉਹ ਕਹਿ ਜਾਂਦੇ ਨੇ ਸਾਨੂੰ ਵੀ ਪੈਸੇ ਦਾ ਕੋਈ ਚੱਕਰ ਨਹੀਂ, ਸਾਨੂੰ ਹੋਰ ਕਾਹੇ ਦਾ ਚੱਕਰ ਨਹੀਂ, ਇੱਕ ਚੀਜ਼ ਕੁਆਲਿਟੀ ਹੋਵੇ ਤੇ ਇੱਕ ਟਾਈਮ ਘੱਟ ਲੱਗੇ।
ਹਾਂਜੀ। ਟਾਈਮ ਦੀ ਤਾਂ ਬਾਈ ਜੀ ਸਾਡੀ ਐਡੀ ਅੱਛੀ ਕੁਆਲਿਟੀ ਹੈ ਵੀ ਜਿਹੜੀ ਕਲਾਇੰਟ ਨਾਲ ਅਸੀਂ ਟਾਈਮ ਦੀ ਕਮਿਟਮੈਂਟ ਕਰ ਲਈ, ਅਸੀਂ ਕਈ ਵਾਰੀ ਤਾਂ ਕਲਾਇੰਟ ਨੂੰ ਸਰਪ੍ਰਾਈਜ਼ ਦੇ ਦਿੰਦੇ ਹਾਂ, ਅਸੀਂ ਦੋ ਦਿਨ ਪਹਿਲਾਂ ਓਕੇ ਕਰ ਦਿੰਦੇ ਹਾਂ।
ਠੀਕ ਹੈ ਜੀ।
ਕੁਝ ਕਲਾਇੰਟ ਨੂੰ ਆਏ ਹੋ ਜਾਂਦਾ ਯਾਰ ਵਹਿਮ 'ਚ ਵੀ ਹੋ ਜਾਂਦਾ ਕੰਮ ਥੋੜਾ ਪਿੰਡ ਵਾਲਿਆਂ ਨੂੰ ਵੀ ਇਹਦੇ ਨਾਲ ਫੂਕ ਮਾਰ ਕੀ ਕਰਕੇ ਵੀ ਇਹਨਾਂ ਨੇ ਤਾਂ ਐਂ ਕਰਤਾ ਵੀ ਪੈਸੇ ਪਤਾ ਨਹੀਂ ਐਂ ਬਣ ਗਏ, ਕਿਉਂਕਿ ਜਿਹੜਾ ਇਹ ਕਨਸੈਪਟ ਹੈ ਵੀਰੇ, ਸਾਰਾ ਸਿਸਟਮ ਹੈ ਜਿਹੜਾ ਇਹ ਟੋਟਲੀ ਮਸ਼ੀਨਾਂ ਰਾਹੀਂ ਹੈ, ਮੈਨੂਅਲ ਕੋਈ ਨਹੀਂ ਹੈਗਾ।
ਠੀਕ ਹੈ ਜੀ। ਫੈਕਟਰੀ ਮੇਡ ਆ ਗਿਆ।
ਮੈਨੂਅਲ ਤਾਂ ਕੋਈ ਵੀ ਕਾਰਪੈਂਟਰ ਆਪਾਂ ਘਰੇ ਲਿਆਉਂਦੇ ਹਾਂ, ਤੁਹਾਨੂੰ ਪਤਾ ਹੀ ਹੈ ਵੀ ਇੱਕ ਕੋਠੀ ਨੂੰ ਇੱਕ ਸਾਲ ਮੈਕਸਿਮਮ ਲੱਗਦਾ ਹੀ ਲੱਗਦਾ।
ਬਿਲਕੁਲ ਵੀਰੇ, ਬਿਲਕੁਲ।
ਇਹ ਜਿਹੜਾ ਮਸ਼ੀਨੀ ਕੰਮ ਆ ਵੀਰੇ, ਉਹਦਾ ਟਾਈਮ ਟਰਮ ਦਾ ਹੀ ਬਹੁਤ ਜ਼ਿਆਦਾ ਵੱਡਾ ਫਰਕ ਹੈ, ਮਤਲਬ ਕਿ ਬਹੁਤ ਸ਼ਾਰਟ ਟਾਈਮ ਦੇ ਵਿੱਚ ਉਹ ਕੰਮ ਇੰਸਟਾਲ ਕਰਕੇ ਅਸੀਂ ਫਿੱਟ ਕਰ ਦਿੰਦੇ ਹਾਂ।
ਠੀਕ ਹੈ ਜੀ।
ਹੁਣ ਕਿਚਨ ਦਾ ਵੀ ਦੇਖੋ ਤੁਸੀਂ, ਵਨ ਟਾਈਮ ਦੇ ਵਿੱਚ ਆਪਾਂ ਮਤਲਬ ਕਿ ਕੰਮ ਓਕੇ ਕਰਦੇ ਹਾਂ।
ਜੀ।
ਹੁਣ ਆਪਾਂ ਕਈ ਥਾਵੇਂ ਪੱਲੇ ਲਾਇਆ ਸੱਠ ਸੱਠ ਵਿੰਡੋਆਂ ਸੀ, ਤਾਂ ਉਹਨਾਂ ਨੂੰ ਆਪਾਂ ਪੰਜ ਦਿਨਾਂ ਦੇ ਵਿੱਚ ਕਲਾਇੰਟ ਨੂੰ ਕੋਠੀ ਓਕੇ ਕਰਕੇ ਦਿੱਤੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਮਿੱਤਰੋ, ਹੁਣ ਟਾਈਮ ਵਾਲੀ ਗੱਲ ਵੀ ਜਿਹੜੀ ਉਹ ਵੀ ਟੈਨਸ਼ਨ ਖਤਮ ਆ ਤੇ ਕੰਮ ਤੁਸੀਂ ਵੀਰ ਦਾ ਦੇਖ ਸਕਦੇ ਹੋ ਤੇ ਸਾਰਾ ਇੱਕ ਇੱਕ ਚੀਜ਼ ਜਿਹੜੀ ਕੁਆਲਿਟੀ ਵਾਈਜ਼ ਲੱਗੀ ਆ। ਤੇ ਇਹ ਕੋਠੀ ਮੇਨ ਦਿਖਾਉਣ ਦਾ ਸਾਡਾ ਮਕਸਦ ਹੀ ਇਹ ਸੀਗਾ, ਇਹ ਕੋਠੀ ਨਾ ਇੱਕ ਤਾਂ ਮਤਲਬ ਛੋਟੇ ਬਜਟ ਵਾਲਿਆਂ ਲਈ ਬਣੀ ਹੋਈ ਆ ਵੀ ਕਈ ਵਾਰ ਬੰਦਾ ਕਹਿੰਦਾ ਨਾ ਫੈਕਟਰੀ 'ਚੋਂ ਸਮਾਨ ਲੈਣਾ ਬਾਹਲਾ ਮਹਿੰਗਾ ਵੀ ਨਾ ਹੋ।
ਹਾਂਜੀ ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂ, ਹਾਂਜੀ ਬਿਲਕੁਲ ਜੀ, ਬਿਲਕੁਲ ਵੀਰੇ, ਹਾਂਜੀ
ਤੇ ਦੂਜੀ ਗੱਲ ਮੇਨ ਇਹ ਆਪਣੇ ਮਿੱਤਰਾਂ ਦਾ, ਬਾਈ ਦੇ ਮਿੱਤਰ ਦੀ ਕੋਠੀ ਹੈ। ਬਾਈ ਨੇ ਐ ਲਾ ਲਓ ਵੀ A to Z ਕੰਮ 'ਚ ਹੈਲਪ ਕੀਤੀ ਹੈ ਬਾਈ ਨੂੰ, ਚਾਹੇ ਡਿਜ਼ਾਈਨ ਦੀ ਲਾ ਲਈ ਚਾਹੇ ਕਲਰ ਦੀ ਲਾ ਲਈ।
ਬਿਲਕੁਲ, ਹਾਂਜੀ ਜੀ ਜੀ ਜੀ। ਬਾਕੀ ਬਾਕੀ ਕੁਆਲਿਟੀ ਤਾਂ ਸਾਡੀ ਇਹ ਨਹੀਂ ਹੈਗਾ ਵੀਰੇ ਵੀ ਜੇ ਕੋਸਟਿੰਗ ਘੱਟ ਹੈ ਤਾਂ ਆਪਾਂ ਕਿਤੇ ਨਾ ਕਿਤੇ ਮਟੀਰੀਅਲ ਨਾਲ ਸਮਝੌਤਾ ਕਰਦੇ ਹਾਂ, ਬਿਲਕੁਲ ਨਹੀਂ ਵੀਰੇ।
ਤੇ ਜੀ
ਜੋ ਫਲੱਸ਼ ਡੋਰ ਆਪਾਂ ਆਮ ਰੂਟੀਨ 'ਚ ਕਸਟਮਰ ਨੂੰ ਦਿਖਾਉਂਦੇ ਹਾਂ ਨੋਵਾ ਦਾ, ਉਹੀ ਪੱਚੀ ਸਾਲ ਵਾਲਾ ਫਲੱਸ਼ ਡੋਰ ਇੱਥੇ ਲੱਗਿਆ ਹੋਇਆ ਹੈਗਾ।
ਬਿਲਕੁਲ ਜੀ, ਬਿਲਕੁਲ।
ਜੋ ਅਸੀਂ ਐਕਸ਼ਨ ਟੇਸਾ ਦੀ ਗੱਲ ਕਰਦੇ ਹਾਂ ਐਚ ਡੀ ਐਚ ਐਮ ਆਰ ਦੀ, ਉਹੀ ਸੇਮ ਐਕਸ਼ਨ ਟੇਸਾ ਹੀ ਇੱਥੇ ਲੱਗਿਆ ਹੋਇਆ।
ਸੋ ਗ੍ਰੀਨ ਦੇਖ ਸਕਦੇ ਹੋ।
ਹਾਂਜੀ ਬਿਲਕੁਲ ਜੀ, ਕੋਈ ਇਹ ਨਹੀਂ ਹੈਗਾ ਵੀ ਆਪਾਂ ਇੱਥੇ ਕੋਸਟਿੰਗ ਘੱਟ ਕਰਤੀ ਤਾਂ ਆਪਾਂ ਮਟੀਰੀਅਲ ਨਾਲ ਕੰਪਰੋਮਾਈਜ਼ ਕੀਤਾ, ਨੋ, ਮਟੀਰੀਅਲ ਆਪਣਾ ਉਹੀ ਰਹਿੰਦਾ ਹੈਗਾ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਚੀਜ਼ ਆਪਣੀ ਇੱਕ ਨੰਬਰ ਉਹੀ ਮਿਲੂਗੀ ਬਾਈ।
ਬਿਲਕੁਲ ਜੀ, ਹਾਂਜੀ ਹਾਂਜੀ
ਤੇ ਲਓ ਵੀ ਦੋਸਤੋ, ਕਰਿਓ ਯਾਦ ਫਿਰ। ਤੇ ਕੋਈ ਵੀ ਕਿਸ ਤਰ੍ਹਾਂ ਦਾ ਇੰਟੀਰੀਅਰ ਦਾ ਤੁਸੀਂ ਕੰਮ ਕਰਾਉਣਾ ਚਾਹੁੰਦੇ, ਮੇਨ ਗੱਲ ਇਹ ਹੈ ਵੀ ਤੁਸੀਂ ਮਿਸਤਰੀ ਤੋਂ ਕੋਠੀ ਜਦੋਂ ਪਲਾਸਟਰ ਕਰਾਈ, ਟਾਈਲਾਂ ਲਾ ਲਈਆਂ, ਉਸ ਤੋਂ ਬਾਅਦ ਕੰਮ ਸਾਡਾ ਹੈਗਾ ਸਾਰਾ। ਤੇ ਤੁਸੀਂ ਜਿਹੋ ਜਿਹਾ ਕੰਮ ਕਰਾਉਣਾ ਉਹੋ ਜਿਹਾ ਕੰਮ ਕਰਕੇ ਦੇਵਾਂਗੇ। ਜਿਹੜੀ ਮਰਜ਼ੀ ਲੱਕੜ 'ਚ ਕੰਮ ਕਰਾ ਲਓ, ਜਿਹੜਾ ਕਿਚਨ ਦਾ ਮੈਂ ਕਹਿਣਾ ਵੀ ਅੱਜ ਮਾਡਰਨ ਤਰੀਕ ਨਾਲ ਕੋਈ ਵੀ ਟੈਕਨੀਕ ਆ ਰਹੀ ਆ, ਉਹ ਸਾਰੀ ਮਿਲੂਗੀ ਸਾਡੇ ਕੋਲ।
ਹਾਂਜੀ ਬਿਲਕੁਲ ਬਿਲਕੁਲ ਜੀ।
ਤੇ ਠੀਕ ਆ ਮਿੱਤਰੋ, ਬਹੁਤ ਬਹੁਤ ਧੰਨਵਾਦ, ਧੰਨਵਾਦ ਬਾਈ ਜੀ।
ਸਤਿ ਸ਼੍ਰੀ ਅਕਾਲ।